Manmukh Baalak ਬਿਰਧ ਸਮਾਨ ਹੈ, ਜਿਨ੍ਹਾਂ ਅੰਤਰ ਹਰ ਸੁਰਤ ਨਾਹੀ। ਕੱਲ੍ਹ ਦੇ ਦੀਵਾਨਾਂ ਵਿੱਚ ਜੋ ਸ਼ਬਦ ਆਪ ਜੀ ਨੇ ਸਰਵਣ ਕੀਤਾ, ਉਸ ਅੰਦਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬਚਨ ਆਖੇ ਸਨ, ਗੁਰਮੁਖ ਬੁੱਢੇ ਕਦੇ ਨਾਹੀ, ਜਿਨ੍ਹਾਂ ਅੰਤਰ ਸੁਰਤ ਗਿਆਨ। ਅੱਜ ਸਤਿਗੁਰ ਜੀ ਕਹਿੰਦੇ ਨੇ, ਮਨਮੁਖ ਬਾਲਕ ਬਿਰਧ ਸਮਾਨ ਹੈ। ਗੁਰਬਾਣੀ ਦੇ ਅੰਦਰ ਸਤਿਗੁਰ ਜੀ ਨੇ ਜਿੱਥੇ ਕਿਥੇ ਅੰਮ੍ਰਿਤ ਬਾਣੀ ਦੇ ਅੰਦਰ ਸਾਨੂੰ ਗਿਆਨ ਦੇ ਰਾਹੀਂ ਜੀਵਨ ਦੇ ਪ੍ਰਤੀ ਜਾਗਰੂਕ ਕੀਤਾ ਹੈ, ਅਵੇਅਰ ਕੀਤਾ ਹੈ, ਉੱਥੇ ਸਤਿਗੁਰ ਨੇ ਜੀਵਨ ਦੇ ਦੋਨੋਂ ਪੱਖ ਬਾਣੀ ਦੇ ਅੰਦਰ ਬਿਆਨ ਕੀਤੇ ਨੇ। ਐਸਾ ਨਹੀਂ ਹੈ ਵੀ ਸਤਿਗੁਰ ਨੇ ਸਿਰਫ ਬਾਣੀ ਵਿੱਚ ਗੁਰਮੁਖਾਂ ਦੀ ਗੱਲ ਕੀਤੀ ਹੈ। ਜੇ ਸਤਿਗੁਰ ਨੇ ਗੁਰਮੁਖਾਂ ਦੀਆਂ ਉਦਾਹਰਨਾਂ ਦਿੱਤੀਆਂ ਨੇ ਵੀ ਉਹਨਾਂ ਦਾ ਜੀਵਨ ਕੈਸਾ ਹੈ, ਤੇ ਸਤਿਗੁਰ ਨੇ ਮਨਮੁਖ ਦੀ ਗੱਲ ਵੀ ਕੀਤੀ ਹੈ ਵੀ ਮਨਮੁਖ ਦਾ ਜੀਵਨ ਕੈਸਾ ਹੈ। ਔਰ ਇਹ ਗੱਲਾਂ ਸਿਰਫ ਕਾਗਜ਼ ਦੀ ਹਿੱਕ ਤੇ ਕਲਮ ਨਾਲ ਲਿਖੀਆਂ ਹੋਈਆਂ ਗੱਲਾਂ ਨਹੀਂ, ਇਹ ਪ੍ਰੈਕਟੀਕਲੀ ਜੀਵਨ ਹੈ। ਤੁਸੀਂ ਜਦੋਂ ਬਾਣੀ ਪੜ੍ਹੋਗੇ, ਸਮਾਜ ਵਿੱਚ ਵਿਚਰੋਗੇ, ਸਮਾਜ ਵਿੱਚ ਵਿਚਰਦਿਆਂ ਹੋਇਆਂ ਜਿਵੇਂ ਜਿਵੇਂ ਸਾਡਾ ਲੋਕਾਂ ਦੇ ਨਾਲ ਉੱਠਣਾ ਬੈਠਣਾ ਹੁੰਦਾ ਹੈ, ਅਸੀਂ ਇਸ ਗੱਲ ਨੂੰ ਮਹਿਸੂਸ ਕਰਨੇ ਹੁੰਨੇ ਆ ਵੀ ਠੀਕ ਬਾਣੀ ਦੇ ਅੰਦਰ ਇਹ ਸਾਰੇ ਬਚਨ ਸਤਿਗੁਰ ਨੇ ਬਿਆਨ ਕੀਤੇ ਨੇ। ਇਸ ਕਰਕੇ ਦਾਤਾ ਜੀ ਨੇ ਜਿੱਥੇ ਗੁਰਮੁਖ ਦੀ ਗੱਲ ਕੀਤੀ ਹੈ, ਗੁਰਮੁਖ ਦੇ ਜੀਵਨ ਦੀਆਂ ਉਦਾਹਰਨਾਂ ਦਿੱਤੀਆਂ ਨੇ, ਗੁਰਮੁਖ ਦੇ ਜੀਵਨ ਬਾਰੇ ਦੱਸਿਆ ਹੈ, ਉੱਥੇ ਸਤਿਗੁਰ ਨੇ ਮਨਮੁਖ ਦੀ ਗੱਲ ਵੀ ਕੀਤੀ ਹੈ। ਜੇ ਪਾਤਸ਼ਾਹ ਕਹਿੰਦੇ ਨੇ ਨਾ ਵੀ ਗੁਰਮੁਖ ਦੀ ਸੰਗਤ ਵਿੱਚ ਬੈਠਿਆ ਕਰ, ਗੁਰਮੁਖ ਦੇ ਨਾਲ ਬੈਠੇਗਾ ਤੇ ਆਤਮਿਕ ਜੀਵਨ ਦੇ ਅੰਦਰ ਬੜਾ ਲਾਭ ਹੋਏਗਾ, ਫਿਰ ਸਤਿਗੁਰ ਨੇ ਵੀ ਆਖਿਆ ਵੀ ਮਨਮੁਖ ਦੀ ਸੰਗਤ ਨਾ ਕਰਿਆ ਕਰ, ਮਨਮੁਖ ਦੀ ਸੰਗਤ ਕਰੇਗਾ ਤੇ ਜੀਵਨ ਵਿੱਚ ਬਹੁਤ ਨੁਕਸਾਨ ਹੋਏਗਾ, ਐਸਾ ਨੁਕਸਾਨ ਹੋਏਗਾ ਜਿਹਦੀ ਭਰਪਾਈ ਤੂੰ ਕਦੇ ਵੀ ਨਹੀਂ ਕਰ ਪਾਏਗਾ। ਸਤਿਗੁਰ ਨੇ ਦੋਨੋਂ ਚੀਜ਼ਾਂ, ਆਪ ਬਾਣੀ ਪੜ੍ਹਦੇ ਹੋ, ਪਾਤਸ਼ਾਹ ਕਹਿੰਦੇ ਨੇ ਕਬੀਰ ਮਨਮੁਖ ਐਸ ਐਸਾ ਹੈ, ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਸਾਕਤ ਐਸਾ ਹੈ ਜੈਸਾ ਲਸਣ ਕੀ ਖਾਨ। ਬਾਬਾ ਜੀ ਕਹਿੰਦੇ ਨੇ ਮਨਮੁਖ ਸਾਕਤ ਬੰਦਾ ਇਹੋ ਜਿਹਾ ਹੈ ਜਿਵੇਂ ਕਿਸੇ ਕਮਰੇ ਦੇ ਅੰਦਰ ਲਸਣ ਲਹਿਸੁਨ ਨੂੰ ਰੱਖ ਦਿੱਤਾ ਜਾਏ ਤੇ ਉਹਦੀ ਜਿਹੜੀ ਸਮੈਲ ਹੈ ਉਹ ਦੱਸਣਾ ਨਹੀਂ ਪੈਂਦਾ ਵੀ ਇਸ ਕਮਰੇ ਦੇ ਵਿੱਚ ਪਿਆ ਹੈ, ਆਪਣੇ ਆਪ ਹੀ ਪਤਾ ਲੱਗ ਜਾਂਦਾ ਹੈ ਵੀ ਕਿਹੜੇ ਕਮਰੇ ਦੇ ਅੰਦਰ ਪਿਆ ਹੋਇਆ ਹੈ। ਦਾਤਾ ਜੀ ਕਹਿੰਦੇ ਨੇ ਇਸੇ ਤਰ੍ਹਾਂ ਮਨਮੁਖ ਦਾ ਜੀਵਨ ਹੈ, ਉਹਦੀ ਜਿਹੜੀ ਸੰਸਾਰ ਦੀਆਂ ਕਿਰਿਆਵਾਂ ਨੇ, ਜੋ ਉਹਦੀਆਂ ਸੰਸਾਰ ਦੇ ਅੰਦਰ ਉਹਦੀ ਉਹਦੀ ਹੈਬਿਟ ਵਿੱਚੋਂ ਨਿਕਲੇ ਹੋਏ ਕਰਮ ਨੇ, ਉਹਦੇ ਤੋਂ ਪਤਾ ਲੱਗਦਾ ਵੀ ਇਹ ਬੰਦਾ ਕਿਹੋ ਜਿਹਾ ਹੈ, ਇਸ ਬੰਦੇ ਦੇ ਜੀਵਨ ਦੇ ਅੰਦਰ ਕਿੰਨੀ ਕੁ ਕਾਲਕ ਹੈ। ਇਸ ਕਰਕੇ ਸਤਿਗੁਰ ਨੇ ਦੋਨੋਂ ਪੱਖ ਬਾਣੀ ਵਿੱਚ ਰੱਖੇ। ਫਿਰ ਦਾਤਾ ਜੀ ਨੇ ਇੱਥੇ ਗੱਲ ਕੱਲ ਕੀਤੀ ਸੀ ਵੀ ਗੁਰਮੁਖ ਬੁੱਢੇ ਕਦੇ ਨਾਹੀ। ਹੁਣ ਇੱਥੇ ਜਿਹੜੀ ਵਿਚਾਰ ਹੈ ਉਹ ਸਰੀਰਕ ਤੌਰ ਤੇ ਬੁੱਢੇ ਜਾਂ ਬਾਲਪਨ ਦੀ ਨਹੀਂ ਹੈ। ਸਰੀਰਕ ਤੌਰ ਤੇ ਵੀ ਸਤਿਗੁਰ ਨੇ ਬਾਣੀ ਦੇ ਅੰਦਰ ਇਹਨਾਂ ਜਿਹੜੀਆਂ ਸਾਡੀਆਂ ਸੰਸਾਰਿਕ ਅਵਸਥਾਵਾਂ ਨੇ, ਜਿਹਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਨੇ ਬਾਲ, ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਸਤਿਗੁਰ ਨੇ ਇਹਨਾਂ ਤਿੰਨਾਂ ਅਵਸਥਾਵਾਂ ਦਾ ਜ਼ਿਕਰ ਬਾਣੀ ਦੇ ਵਿੱਚ ਕੀਤਾ ਹੈ। ਇਹਨਾਂ ਤਿੰਨਾਂ ਦਾ ਹੀ ਨਹੀਂ, ਫਿਰ ਸਤਿਗੁਰ ਨੇ ਪੜਾਅ ਦਰ ਪੜਾਅ ਇਹਨਾਂ ਨੂੰ ਵੰਡ ਕੇ ਵੀ ਦੱਸਿਆ ਬਾਣੀ ਦੇ ਅੰਦਰ। ਪਾਤਸ਼ਾਹ ਜੀ ਨੇ ਵੀ ਆਖਿਆ ਵੀ ਪਹਿਲੇ ਪਿਆਰ ਲੱਗਾ ਥਨ ਦੁੱਧ, ਤੇਰੀ ਪਹਿਲੀ ਅਵਸਥਾ ਸੀ ਵੀ ਤੈਨੂੰ ਸਿਰਫ ਮਾਂ ਦੇ ਦੁੱਧ ਦੀ ਪ੍ਰੀਤ ਸੀ ਤੇਰੇ ਅੰਦਰ। ਕੀ ਹੋ ਰਿਹਾ ਸੰਸਾਰ ਦੇ ਅੰਦਰ, ਈਵਨ ਤੈਨੂੰ ਇਹ ਵੀ ਨਹੀਂ ਸੀ ਪਤਾ ਵੀ ਜੋ ਤੇਰੀ ਮਾਂ ਤੈਨੂੰ ਦੁੱਧ ਪਿਆ ਰਹੀ ਉਹਦੇ ਜੀਵਨ ਵਿੱਚ ਕੀ ਕੁਝ ਵਾਪਰਦਾ ਪਿਆ। ਪਹਿਲੇ ਪਿਆਰ ਲੱਗਾ ਥਨ ਦੁੱਧ, ਦੂਜੇ ਮਾਏ ਬਾਪ ਕੀ ਸੁਧ। ਫਿਰ ਇਸ ਤੋਂ ਅੱਗੇ ਸਾਹਿਬ ਕਹਿੰਦੇ ਨੇ ਤੈਨੂੰ ਮਾਂ ਬਾਪ ਦੀ ਸੁਧ ਆਈ, ਤੈਨੂੰ ਪਤਾ ਲੱਗਾ ਵੀ ਇਹ ਮੇਰਾ ਇਹ ਮੇਰੀ ਮਾਂ ਹੈ, ਇਹ ਮੇਰਾ ਪਿਓ ਹੈ। ਫਿਰ ਪਾਤਸ਼ਾਹ ਕਹਿੰਦੇ ਨੇ ਤੀਜੇ ਭਈਆ ਭਾਬੀ ਬੇਬ। ਫਿਰ ਤੀਜੀ ਵਾਰੀ ਤੈਨੂੰ ਸਮਝ ਆਈ ਵੀ ਆ ਮੇਰਾ ਭਰਾ ਹੈ, ਆ ਮੇਰੀ ਭੈਣ ਹੈ, ਰਿਸ਼ਤੇਦਾਰੀ ਦੀ ਸਮਝ ਆਣੀ ਸ਼ੁਰੂ ਹੋਈ। ਹੁਣ ਇਹ ਸਤਿਗੁਰ ਜੀ ਨੇ ਪੜਾਅ ਦਿੱਤੇ ਨੇ ਬਾਣੀ ਦੇ ਵਿੱਚ ਜੀਵਨ ਦੇ। ਪਰ ਪਾਤਸ਼ਾਹ ਜੀ ਕਹਿੰਦੇ ਨੇ ਸੱਚ ਹੈ ਵੀ ਜ਼ਿੰਦਗੀ ਦੇ ਜਿਹੜੇ ਇਹ ਪੜਾਅ ਨੇ ਇਹ ਸਫਲੇ ਤਾਂ ਨੇ ਜਿਨ੍ਹਾਂ ਪੜਾਵਾਂ ਦੇ ਵਿੱਚ ਇਸ ਉਮਰ ਨੂੰ ਕਿਸੇ ਚੰਗੇ ਪਾਸੇ ਲਾ ਲਈਏ। ਜੇ ਸਿਰਫ ਇਹ ਸੋਚੀਏ ਵੀ ਨਹੀਂ ਦੁਨੀਆ ਦੇ ਅੰਦਰ ਆਏ ਹਾਂ ਵੀ ਜੀਵਨ ਹੀ ਬਸਰ ਕਰਨਾ ਹੈ, ਤੇ ਦਾਤਾ ਜੀ ਕਹਿੰਦੇ ਨੇ ਫਿਰ ਆਇਆ ਗਿਆ ਮੋਇਆ ਨਾਉ। ਸਭ ਕਹਿੰਦੇ ਨੇ ਫਿਰ ਆਇਆ ਸੈਂ, ਚਲਾ ਗਿਆ, ਜਾਣ ਤੋਂ ਬਾਅਦ ਲੋਕਾਂ ਨੇ ਆਖਿਆ ਮਰ ਗਿਆ, ਮੋਇਆ ਨਾਉ, ਤੇ ਪਿੱਛੇ ਪੱਤਲ ਸੱਦਿਓ ਕਾਉ। ਤੇ ਘਰ ਵਾਲਿਆਂ ਨੇ ਜ਼ਿਆਦਾ ਤੋਂ ਜ਼ਿਆਦਾ ਇਹ ਕਰ ਦੇਣਾ ਵੀ ਜਿੱਦਣ ਕਿਤੇ ਸ਼ਰਾਧ ਆਏ, ਉਹਨਾਂ ਤੇਰੇ ਨਾਂ ਤੇ ਪੱਤਰਾਂ ਦੇ ਉੱਤੇ ਕੋਈ ਚਾਰ ਰੋਟੀਆਂ ਰੱਖ ਕੇ, ਪੇੜੇ ਬਣਾ ਕੇ ਰੱਖ ਕੇ ਤੇ ਕਾਵਾਂ ਨੂੰ ਖਵਾ ਕੇ ਕਹਿਣਾ ਵੀ ਇਹ ਸਵਰਗ 'ਚ ਚਲਾ ਗਿਆ। ਸਤਿਗੁਰ ਕਹਿੰਦੇ ਨੇ ਬਸ ਇੰਨੀ ਕੁ ਖੇਡ ਹੈ। ਆਇਆ ਗਿਆ ਮੋਇਆ ਨਾਉ, ਪਿੱਛੇ ਪੱਤਲ ਸਦਿਓ ਕਾਉ। ਪਰ ਪਾਤਸ਼ਾਹ ਜੀ ਕਹਿੰਦੇ ਨੇ ਜਿਹੜੀ ਖੇਡ ਹੈ ਉਹ ਮੁਕੰਮਲ ਤਾਂ ਹੈ ਜੇ ਇਹਨਾਂ ਪੜਾਵਾਂ ਦੇ ਵਿੱਚ ਤੈਨੂੰ ਪਰਮਾਤਮਾ ਦੇ ਨਾਮ ਦੀ ਸੁੱਧ ਆ ਜਾਏ। ਸੁੱਧ ਆਉਣ ਦਾ ਮਤਲਬ ਹੈ ਜੀਵਨ ਦਾ ਸਵਰ ਜਾਣਾ। ਦੇਖੋ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹ ਜੀ ਬਾਣੀ ਵਿੱਚ ਕਹਿੰਦੇ ਨੇ ਤਰਨਾਪੋ ਇਉ ਹੀ ਗਇਓ। ਤਰਨਾਪੋ, ਤਰਨਾਪੋ ਦਾ ਮਤਲਬ ਹੁੰਦਾ ਹੈ ਤਰਨ ਅਵਸਥਾ, ਜਵਾਨੀ ਦੀ ਅਵਸਥਾ। ਤਰਨਾਪੋ ਇਉ ਹੀ ਗਇਓ ਲਿਓ ਜਰਾ ਤਨ ਜੀਤ। ਤੇ ਪਾਤਸ਼ਾਹ ਕਹਿੰਦੇ ਨੇ ਹੋਇਆ ਕਿ ਬੁਢੇਪੇ ਨੇ ਆ ਕੇ ਹੁਣ ਜਵਾਨੀ ਦੀ ਅਵਸਥਾ ਨੂੰ ਕਮਜ਼ੋਰ ਕਰਕੇ ਆਪਣਾ ਕਬਜ਼ਾ ਸਰੀਰ ਤੇ ਕਰ ਲਿਆ। ਕਬਜ਼ਾ ਹੁੰਦਾ ਜੀ, ਬੁਢੇਪਾ, ਬਾਲਪਨ, ਜਵਾਨੀ ਬਾਲਪਨ ਤੇ ਬੁੱਢੇ ਕਬਜ਼ਾ ਕਰ ਲੈਂਦੀ ਹੈ, ਬੁਢੇਪਾ ਜਵਾਨੀ ਤੇ ਕਬਜ਼ਾ ਕਰ ਲੈਂਦਾ ਹੈ। ਤੇ ਦਾਤਾ ਜੀ ਕਹਿੰਦੇ ਨੇ ਫਿਰ ਮੌਤ ਜਿਹੜੀ ਉਹ ਬੁਢੇਪੇ ਤੇ ਕਬਜ਼ਾ ਕਰ ਲੈਂਦੀ ਹੈ। ਹੁਣ ਸਤਿਗੁਰ ਜੀ ਕਹਿੰਦੇ ਨੇ ਤਰਨਾਪੋ ਇਉ ਹੀ ਗਇਓ ਲਿਓ ਜਰਾ ਤਨ ਜੀਤ, ਕਹੋ ਨਾਨਕ ਏ ਬਿਧ ਭਈ। ਪਾਤਸ਼ਾਹ ਕਹਿੰਦੇ ਨੇ ਕਹੋ ਨਾਨਕ ਹਰ ਭਜ ਮਨਾ ਔਦ ਜਾਤ ਹੈ ਬੀਤ। ਸਤਿਗੁਰ ਕਹਿੰਦੇ ਨੇ ਤੇਰੀ ਉਮਰ ਲੰਘਦੀ ਪਈ ਏ, ਤੂੰ ਸਮਝ। ਇਹ ਸੀ ਚੇਤਨ ਕਰਨਾ, ਅਵੇਅਰ ਕਰਨਾ, ਬਾਣੀ ਦੇ ਅੰਦਰ ਸਤਿਗੁਰ ਨੇ ਵਾਰ-ਵਾਰ ਕੀਤਾ। ਹੁਣ ਬਚਨਾਂ ਵੱਲ ਆਈਏ ਜਿਹੜੇ ਸਤਿਗੁਰ ਨੇ ਬਚਨ ਆਖੇ ਨੇ। ਪਾਤਸ਼ਾਹ ਕਹਿੰਦੇ ਨੇ ਜਿਹੜਾ ਮਨਮੁਖ ਬੰਦਾ ਹੈ ਨਾ, ਕੱਲ ਸਤਿਗੁਰ ਨੇ ਗੁਰਮੁਖ ਦੀ ਗੱਲ ਕੀਤੀ ਤੇ ਗੁਰਮੁਖ ਦੀ ਗੱਲ ਕਰਦੇ ਆਖਿਆ ਵੀ ਉਹ ਕਦੇ ਬੁੱਢੇ ਨਹੀਂ। ਬੁੱਢੇ ਦਾ ਮਤਲਬ ਇਹ ਨਹੀਂ ਵੀ ਉਹ ਕਦੇ ਬਜ਼ੁਰਗ ਨਹੀਂ ਹੁੰਦੇ। ਹੁਣ ਇਹ ਅਵਸਥਾ ਤੇ ਸਾਰਿਆਂ ਤੇ ਕਾਮਨ ਨੇ, ਹਰ ਇੱਕ ਬੰਦੇ ਤੇ ਆਣੀਆਂ ਨੇ, ਭਾਵੇਂ ਕੋਈ ਬੰਦਗੀ ਕਰਨ ਵਾਲਾ ਹੈ, ਭਾਵੇਂ ਕੋਈ ਬੰਦਗੀ ਨਹੀਂ ਕਰਦਾ, ਭਾਵੇਂ ਕੋਈ ਸ਼ੁਕਰ ਵਿੱਚ ਜਿੰਦਾ ਹੈ, ਭਾਵੇਂ ਕੋਈ ਨਾ ਸ਼ੁਕਰਾ ਹੋ ਕੇ ਜਿੰਦਾ ਹੈ। ਜੇ ਜੀਵਨ ਮਿਲਿਆ ਹੈ ਤੇ ਬਾਲਪਨ ਤੋਂ ਜਵਾਨੀ, ਜਵਾਨੀ ਤੋਂ ਬਜ਼ੁਰਗੀ, ਬਜ਼ੁਰਗੀ ਤੋਂ ਮੌਤ ਤੱਕ ਦਾ ਸਫ਼ਰ ਹਰ ਇੱਕ ਬੰਦੇ ਨੇ ਤੈਅ ਕਰਨਾ ਹੈ, ਹਰ ਇੱਕ ਇਨਸਾਨ ਨੇ ਤੈਅ ਕਰਨਾ ਹੈ। ਇਸ ਸਤਿਗੁਰ ਨੇ ਐਗਜ਼ਾਮਪਲਾਂ ਬੜੀਆਂ ਬਾਕਮਾਲ ਦੀਆਂ ਦਿੱਤੀਆਂ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਵਾਰ। ਪਾਤਸ਼ਾਹ ਕਹਿੰਦੇ ਨੇ ਪੱਖ ਸਿਰਫ ਇੱਕ ਬੰਦੇ ਦਾ ਨਹੀਂ, ਇਹ ਨਹੀਂ ਹੈ ਵੀ ਕਿਸੇ ਨੇ ਰਾਮ ਜੀ ਨੂੰ ਭਗਵਾਨ ਆਖਿਆ ਤੇ ਉਹ ਗਏ ਨਹੀਂ। ਸਤਿਗੁਰ ਕਹਿੰਦੇ ਨੇ ਜਾਣਾ ਹਰ ਇੱਕ ਨੇ। ਜਿਹੜਾ ਚੋਲਾ ਦਿੱਤਾ ਨਾ ਰੱਬ ਨੇ ਸਰੀਰ ਦਾ, ਇਹ ਥਿਰ ਨਹੀਂ ਹੈ।
ਇਹਦੇ ਤੇ ਸਮੇਂ ਦਾ ਅਸਰ ਹੁੰਦਾ ਹੈ। ਤੇ ਫਿਰ ਪਾਤਸ਼ਾਹ ਜੀ ਨੇ ਬਚਨ ਆਖੇ ਬਾਣੀ ਵਿੱਚ, ਦਾਤਾ ਜੀ ਕਹਿੰਦੇ ਨੇ ਗੁਰਮੁਖ ਬੁੱਢੇ ਕਦੇ ਨਹੀਂ, ਗੁਰਮੁਖ ਕਦੇ ਬਜ਼ੁਰਗ ਨਹੀਂ। ਹੁਣ ਬਾਹਰੀ ਤੌਰ ਤੇ ਇਸ ਬੁੱਢੇ ਦਾ ਅਰਥ ਹੁੰਦਾ ਹੈ ਜਿੰਦੇ ਤਨ ਨੂੰ ਸਰੀਰ ਦੇ ਅੰਦਰ ਬਜ਼ੁਰਗੀ ਆ ਗਈ, ਬਲ ਛਿੰਨ ਹੋ ਗਿਆ। ਪਰ ਇੱਥੇ ਬੁੱਢੇ ਦਾ ਮਤਲਬ ਉਹ ਵਾਲਾ ਬੁੱਢਾ ਨਹੀਂ, ਇੱਥੇ ਬੁੱਢੇ ਦਾ ਮਤਲਬ ਹੁੰਦਾ ਹੈ ਆਤਮਿਕ ਅਵਸਥਾ ਦਾ ਕਮਜ਼ੋਰ ਹੋਣਾ। ਧਿਆਨ ਦੇਣਾ, ਜਿਹੜੀ ਸਾਡੀ ਅੰਦਰ ਦੀ ਅਵਸਥਾ ਹੈ ਨਾ, ਮਨ ਦੀ ਅਵਸਥਾ ਹੈ, ਜਦੋਂ ਉਹ ਕਮਜ਼ੋਰ ਹੁੰਦੀ ਹੈ, ਆਤਮਿਕ ਜੀਵਨ ਵੱਲੋਂ ਬੰਦਾ ਕਮਜ਼ੋਰ ਹੁੰਦਾ ਹੈ, ਤੇ ਉਸ ਕਮਜ਼ੋਰੀ ਨੂੰ ਸਤਿਗੁਰ ਨੇ ਬੁਢੇਪਾ ਆਖਿਆ। ਉਹ ਬੁਢੇਪਾ ਬਚਪਨ ਵਿੱਚ ਵੀ ਆ ਸਕਦਾ ਹੈ, ਜਵਾਨੀ ਵਿੱਚ ਵੀ ਆ ਸਕਦਾ ਹੈ ਤੇ ਬਜ਼ੁਰਗੀ ਵਿੱਚ ਵੀ ਆ ਸਕਦਾ ਹੈ। ਹੁਣ ਸਤਿਗੁਰ ਜੀ ਨੇ ਉੱਥੇ ਬੁੱਢੇ ਹੋਣ ਦਾ ਮਤਲਬ ਆਖਿਆ ਵੀ ਤੂੰ ਆਤਮਿਕ ਜੀਵਨ ਵੱਲੋਂ ਬੜਾ ਕਮਜ਼ੋਰ ਹੋ ਗਿਆ, ਤੈਨੂੰ ਜੀਵਨ ਦੀ ਸੋਝੀ ਨਹੀਂ। ਇੱਥੇ ਸਤਿਗੁਰ ਜੀ ਕਹਿੰਦੇ ਨੇ Manmukh Baalak ਬਿਰਧ ਸਮਾਨ ਹੈ। ਪਾਤਸ਼ਾਹ ਕਹਿੰਦੇ ਨੇ ਜਿਹੜੇ ਮਨਮੁਖ ਬੰਦੇ ਨੇ ਨਾ, ਉਹ ਬਾਲਕ, ਬਾਲਕ ਦਾ ਮਤਲਬ ਹੁੰਦਾ ਹੈ ਬਚਪਨ। ਜਦੋਂ ਬੰਦਾ ਬਚਪਨ ਵਿੱਚ ਹੁੰਦਾ ਆਪਾਂ ਕਹਿੰਦੇ ਹਾਂ ਬਾਲਕ। ਬਾਲਕ ਦਾ ਮਤਲਬ ਹੁੰਦਾ ਹੈ ਉਹ ਅਵਸਥਾ ਜਿਹੜੀ ਤਰੁਣ ਅਵਸਥਾ ਤੋਂ ਪਹਿਲਾਂ ਹੈ, ਜਵਾਨੀ ਤੋਂ ਪਹਿਲਾਂ ਹੈ, ਵੀਹ ਕੁ ਸਾਲ ਤੋਂ ਪਹਿਲਾਂ ਦੀ ਜਿਹੜੀ ਅਵਸਥਾ ਹੈ, ਉਹਦੇ ਅੰਦਰ ਆਪਾਂ ਸ਼ਬਦ ਵਰਤਨੇ ਆ ਬਾਲਕ। ਪੰਜਾਬੀ ਅੰਦਰ ਆਪਾਂ ਕਹਿ ਦਿੰਦੇ ਆ ਕਾਕਾ, ਬੱਚਾ। ਦਾਤਾ ਜੀ ਕਹਿੰਦੇ ਨੇ ਮਨਮੁਖ ਜਿਹੜਾ ਹੈ ਨਾ, ਉਹ ਬਾਲਕ ਬਿਰਧ ਸਮਾਨ ਹੈ। ਸਾਹਿਬ ਕਹਿੰਦੇ ਨੇ ਉਹ ਭਾਵੇਂ ਉਹਦੇ ਸਰੀਰ ਵਿੱਚ ਕਿੰਨੀ ਵੀ ਤਾਕਤ ਕਿਉਂ ਨਾ ਹੋਵੇ। ਬਾਬਾ ਫਰੀਦ ਸਾਹਿਬ ਜੀ ਨੇ ਆਖਿਆ ਨਾ ਬਾਣੀ ਦੇ ਅੰਦਰ ਕਿ ਮੇਰੇ ਸਤਿਗੁਰ ਕਹਿੰਦੇ ਨੇ ਵੀ ਜਦੋਂ ਜਵਾਨੀ ਸੀ, ਬਾਬਾ ਜੀ ਕਹਿੰਦੇ ਨੇ ਮੇਰੇ ਮਾਲਕ ਜੀ ਮੈਂ ਵੱਡੇ ਵੱਡੇ ਪਹਾੜ ਵੀ ਚੜ੍ਹ ਲਏ, ਪਰਬਤ ਵੀ ਚੜ੍ਹ ਲਏ, ਮੈਂ ਕਦੀ ਨਹੀਂ ਥੱਕਿਆ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਪਰ ਜਦੋਂ ਮੈਂ ਸਰੀਰ ਕਰਕੇ ਕਮਜ਼ੋਰ ਹੋਇਆ, ਬਜ਼ੁਰਗੀ ਆ ਗਈ, ਕੱਲ ਆਪਾਂ ਬਚਨ ਸਾਂਝਾ ਕੀਤਾ ਸੀ, ਤੇ ਬਾਬਾ ਜੀ ਕਹਿੰਦੇ ਨੇ ਹੁਣ ਜਿਹੜਾ ਕੁੱਜਾ ਪਾਣੀ ਦਾ ਮੇਰੇ ਸਿਰਹਾਣੇ ਪਿਆ ਨਾ, ਉਹ ਵੀ ਮੈਨੂੰ ਇੰਜ ਲੱਗਦਾ ਜਿਵੇਂ ਸੌ ਕੋਹ ਦੂਰ ਪਿਆ ਹੋਵੇ। ਧਿਆਨ ਦੇਣਾ, ਜਿਹੜਾ ਕੁੱਜਾ ਸਿਰਹਾਣੇ ਪਿਆ ਹੈ, ਦੂਰੀ ਸਿਰਫ ਇੱਕ ਹੱਥ ਦੀ ਹੈ, ਪਰ ਬਾਦਸ਼ਾਹ ਜੀ ਕਹਿੰਦੇ ਨੇ ਜਦੋਂ ਹੱਥ ਅੰਦਰ ਬਲ ਹੀ ਨਹੀਂ, ਤਾਕਤ ਹੀ ਨਹੀਂ ਉਸ ਪਾਣੀ ਦੇ ਗਿਲਾਸ ਨੂੰ ਫੜਨ ਦਾ, ਤੇ ਉਹ ਪਾਣੀ ਦਾ ਗਿਲਾਸ ਸਿਰਹਾਣੇ ਪਿਆ ਵੀ ਇੰਜ ਲੱਗਦਾ ਜਿਵੇਂ ਸੌ ਕਿਲੋਮੀਟਰ ਦੂਰ ਪਿਆ ਹੋਵੇ, ਕਿਉਂਕਿ ਤੇਰੇ ਸਰੀਰ ਅੰਦਰ ਤਾਕਤ ਨਹੀਂ। ਇਸੇ ਤਰ੍ਹਾਂ ਪਾਤਸ਼ਾਹ ਜੀ ਕਹਿੰਦੇ ਨੇ ਜਿਹੜੇ ਮਨਮੁਖ ਬੰਦੇ ਨੇ ਨਾ, ਬੇਸ਼ੱਕ ਉਹਨਾਂ ਦੇ ਸਰੀਰ ਵਿੱਚ ਕਿੰਨੀ ਤਾਕਤ ਹੈ, ਕਿੰਨਾ ਵੀ ਬਲ ਹੈ, ਪਰ ਪਾਤਸ਼ਾਹ ਕਹਿੰਦੇ ਨੇ ਉਹ ਆਤਮਿਕ ਜੀਵਨ ਵੱਲੋਂ ਇੰਨੇ ਕਮਜ਼ੋਰ ਹੋ ਗਏ ਨੇ, ਇੰਨੇ ਕਮਜ਼ੋਰ ਹੋ ਗਏ ਨੇ ਕਿ ਸਤਿਗੁਰ ਕਹਿੰਦੇ ਨੇ ਉਹ ਬਾਲਕ ਵੀ ਬਜ਼ੁਰਗੀ ਦੇ, ਬਿਰਧ ਦੇ, ਬੁੱਢਿਆਂ ਦੇ ਬਰਾਬਰ ਨੇ।
ਕਿਉਂਕਿ ਉਹ ਆਤਮਿਕ ਜੀਵਨ ਦੇ ਅੰਦਰ ਕੁਝ ਵੀ ਹਾਸਲ ਨਹੀਂ ਕਰ ਸਕੇ। ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖਦੇ ਹਾਂ ਸਤਿਗੁਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚੋਂ। ਆਪਾਂ ਇਤਿਹਾਸ ਜਿੱਥੇ ਬਾਣੀ ਦੀ ਗੱਲ ਕੀਤੀ ਹੈ, ਉੱਥੇ ਇਤਿਹਾਸ ਦੀ ਗੱਲ ਨਾਲ ਨਾਲ ਕਰ ਲਈਏ, ਗੱਲ ਸਮਝ ਵਿੱਚ ਆਉਣ ਦੇ ਲਈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਵਿੱਚੋਂ ਕੁਝ ਘਟਨਾਵਾਂ ਬਹੁਤ ਪ੍ਰਚਲਿਤ ਨੇ। ਉਹਨਾਂ ਵਿੱਚੋਂ ਮੈਂ ਇੱਕ ਦੋ ਘਟਨਾਵਾਂ ਦਾ ਤੁਹਾਡੇ ਸਾਹਮਣੇ ਜ਼ਿਕਰ ਕਰਦੇ ਹਾਂ। ਮੇਰੇ ਸਤਿਗੁਰ ਪਾਤਸ਼ਾਹ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਧਰਮਸ਼ਾਲ ਦੇ ਅੰਦਰ ਨੇ, ਧਰਮਸ਼ਾਲਾ ਵਿੱਚ ਜਾ ਰਹੇ ਨੇ ਤੇ ਧਰਮਸ਼ਾਲਾ ਦੇ ਨਾਲ ਨਾ ਜਿੱਥੇ ਸਾਰਾ ਪਾਣੀ ਇਕੱਠਾ ਹੁੰਦਾ ਸੀ ਨਾ ਗੰਦਾ, ਉਹ ਥਾਂ ਬਣੀ ਹੋਈ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਹੱਥ ਵਿੱਚ ਇੱਕ ਲੋਟਾ ਹੈ। ਉਹ ਲੋਟਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੱਥ ਵਿੱਚ ਉਸ ਪਾਣੀ ਦੇ ਅੰਦਰ ਡਿੱਗ ਪਿਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਪੁੱਤਰ ਬਾਬਾ ਸ਼੍ਰੀ ਚੰਦ ਨੂੰ ਆਵਾਜ਼ ਮਾਰਦੇ ਨੇ, ਬੇਟਾ ਲੋਟਾ ਪਾਣੀ ਵਿੱਚ ਡਿੱਗ ਪਿਆ, ਇਹਨੂੰ ਬਾਹਰ ਕੱਢੋ। ਹੁਣ ਪਾਣੀ ਸੀ ਉਹ ਗੰਦਾ ਪਾਣੀ ਸੀ, ਉਹ ਜਿਹੜਾ ਭਾਂਡੇ ਧੋਤੇ ਉਹ ਪਾਣੀ ਆ ਗਿਆ, ਜਾਂ ਸਬਜ਼ੀ ਬਣਾਈ ਜਿੰਨਾ ਭਾਂਡਿਆਂ ਵਿੱਚ ਉਹ ਪਾਣੀ ਇਕੱਠਾ ਹੋਇਆ, ਪਾਣੀ ਸੀ ਗੰਦਾ, ਉਹਦੇ ਵਿੱਚ ਸੀ ਆ ਰਹੀ ਸਮੈਲ। ਬਾਬਾ ਨਾਨਕ ਜੀ ਕਹਿੰਦੇ ਨੇ ਬਾਬਾ ਸ਼੍ਰੀ ਚੰਦ ਨੂੰ ਵੀ ਜਾਓ ਬੇਟਾ, ਲੋਟਾ ਕੱਢੋ ਇਸ ਪਾਣੀ ਦੇ ਵਿੱਚੋਂ। ਬਾਬਾ ਸ਼੍ਰੀ ਚੰਦ ਜੀ ਕਹਿੰਦੇ ਨੇ, ਗੁਰੂ ਪਿਤਾ ਜੀ, ਇਹ ਲੋਟਾ ਪਾਣੀ ਵਿੱਚੋਂ ਕੱਢਣ ਦੇ ਲਈ ਹੋਰ ਬੜੇ ਲੋਕ ਨੇ ਜਿਹੜੇ ਤੁਹਾਨੂੰ ਰੱਬ ਬਣ ਕੇ ਤੁਹਾਡੇ ਚਰਨਾਂ ਵਿੱਚ ਸੇਵਾ ਕਰਨ ਆਏ ਨੇ। ਇਸ਼ਾਰਾ ਸੀ ਭਾਈ ਲਹਿਣੇ ਵਰਗੇ ਗੁਰਸਿੱਖਾਂ ਦੇ ਵੱਲ ਕਿ ਸਤਿਗੁਰੂ ਜੀ ਬੜੇ ਸਿੱਖ ਨੇ ਜਿਹੜੇ ਤੁਹਾਡੇ ਚਰਨਾਂ ਦੇ ਵਿੱਚ ਸੇਵਾ ਕਰਨ ਆਉਂਦੇ ਨੇ, ਤੁਹਾਨੂੰ ਰੱਬ ਮੰਨਦੇ ਨੇ ਤੇ ਉਹ ਤੁਹਾਡੇ ਸੇਵਕ ਨੇ, ਤੁਹਾਡੇ ਚਰਨਾਂ ਵਿੱਚ ਸੇਵਾ ਕਰਨ ਆਏ ਨੇ। ਮੇਰੇ ਦਾਤਾ ਜੀ ਤੁਸੀਂ ਕਿਰਪਾ ਕਰੋ ਉਹਨਾਂ ਨੂੰ ਕਹਿ ਦਿਓ, ਉਹ ਇਹ ਲੋਟਾ ਕੱਢ ਲੈਣਗੇ। ਗੁਰੂ ਪਿਤਾ ਜੀ ਮੈਂ ਤੁਹਾਡਾ ਪੁੱਤਰ ਹਾਂ। ਪੁੱਤਰ ਹੋਣ ਦਾ ਹੰਕਾਰ ਸੀ ਨਾ ਮਨ ਵਿੱਚ ਵੀ ਮੈਂ ਗੁਰੂ ਦਾ, ਮੈਂ ਗੁਰੂ ਪਿਤਾ ਦਾ, ਜਿਹਨੂੰ ਲੋਕ ਰੱਬ ਮੰਨ ਕੇ ਜਿੰਦੇ ਚਰਨਾਂ ਵਿੱਚ ਆਉਂਦੇ ਨੇ, ਮੈਂ ਉਹਦਾ ਉਹਦਾ ਬੇਟਾ ਵਾਂ। ਮਨ ਵਿੱਚ ਹੰਕਾਰ ਆ ਗਿਆ। ਹੁਣ ਇਹ ਹੰਕਾਰ ਅੰਦਰੋਂ ਕੀ ਕਹਿੰਦਾ ਪਿਆ ਵੀ ਨਹੀਂ, ਤੁਸੀਂ ਕਿਸੇ ਸਿੱਖ ਨੂੰ ਕਹਿ ਦਿਓ। ਇਹਦਾ ਮਤਲਬ ਸੀ ਬਾਬਾ ਸ਼੍ਰੀ ਚੰਦ ਜੀ ਸਿੱਖ ਦੇ ਅੰਦਰ ਤੇ ਆਪਣੇ ਅੰਦਰ ਫਰਕ ਮਹਿਸੂਸ ਕਰ ਰਹੇ ਨੇ। ਫਰਕ ਕਿਸ ਗੱਲ ਦਾ? ਵੀ ਮੈਂ ਔਲਾਦ ਹਾਂ ਗੁਰੂ ਨਾਨਕ ਸਾਹਿਬ ਜੀ ਦੀ, ਇਹ ਸੇਵਕ ਨੇ ਗੁਰੂ ਨਾਨਕ ਸਾਹਿਬ ਜੀ ਦੇ। ਧਿਆਨ ਦੇਣਾ, ਇਹ ਫਰਕ ਹੁੰਦਾ ਹੈ। ਜਿਵੇਂ ਆਪਾਂ ਸੰਸਾਰ ਦੇ ਅੰਦਰ ਕੋਈ ਕਿਰਤ, ਕੋਈ ਸੰਸਾਰਿਕ ਤੌਰ ਤੇ ਇਸ ਚੀਜ਼ ਨੂੰ ਸਮਝੀਏ। ਮੰਨ ਲਓ ਗੁਰੂ ਘਰ ਦੇ ਇਲੈਕਸ਼ਨ ਹੋਏ, ਉਹਨਾਂ ਇਲੈਕਸ਼ਨਾਂ ਦੇ ਵਿੱਚ ਇੱਕ ਮੈਨੇਜਮੈਂਟ ਚੁਣੀ ਜਾਂਦੀ।
ਜਦੋਂ ਕੋਈ ਗੁਰੂ ਘਰ ਦੇ ਵਿੱਚ ਆਉਂਦਾ ਨਾ ਸਾਧ ਸੰਗਤ ਜੀ, ਇੱਥੇ ਕੋਈ ਵੱਡਾ ਨਹੀਂ ਹੁੰਦਾ, ਕੋਈ ਛੋਟਾ ਨਹੀਂ ਹੁੰਦਾ, ਕੋਈ ਉੱਚਾ ਨਹੀਂ ਹੁੰਦਾ, ਕੋਈ ਨੀਵਾਂ ਨਹੀਂ ਹੁੰਦਾ। ਇੱਥੇ ਸਾਰੇ ਇੱਕ ਬਰਾਬਰ ਨੇ, ਇੱਥੇ ਸਾਰੇ ਇੱਕ ਬਰਾਬਰ। ਠੀਕ ਹੈ, ਗੁਰੂ ਘਰ ਦੇ ਅੰਦਰ ਸੇਵਾਦਾਰਾਂ ਦੀ ਡਿਊਟੀ ਲੱਗੀ ਹੈ, ਭਾਈ ਸਾਹਿਬ ਦੀ ਡਿਊਟੀ ਲੱਗੀ ਹੈ, ਕੀਰਤਨੀਆਂ ਦੀ ਡਿਊਟੀ ਲੱਗੀ ਹੈ, ਪਰ ਬਾਈ ਚਾਂਸ ਜੇ ਕੋਈ ਗੱਲ, ਜੇ ਕੋਈ ਐਸੀ ਚੀਜ਼ ਉਹਨਾਂ ਦੀ ਨਿਗਾਹ ਵਿੱਚ ਨਹੀਂ ਆਈ, ਜੇ ਕੋਈ ਚੀਜ਼ ਉਹਨਾਂ ਦੀ ਨਿਗਾਹ ਵਿੱਚ ਨਹੀਂ ਆਈ ਤੇ ਕੋਈ ਬਾਹਰੋਂ ਆ ਕੇ ਇਹ ਰੋਬ ਝਾੜਨ ਲੱਗ ਜਾਏ ਵੀ ਨਹੀਂ ਤੁਹਾਨੂੰ ਦਿਸਦਾ ਨਹੀਂ, ਮਾਫ ਕਰਨਾ, ਇਹਦਾ ਮਤਲਬ ਇਹ ਜਿਹੜਾ ਰੋਬ ਦੇ ਰਿਹਾ ਉਹ ਆਪਣੇ ਆਪ ਨੂੰ ਕੀ ਸਮਝ ਰਿਹਾ ਹੈ? ਉੱਚਾ। ਉਹ ਜਿਹਦੇ ਤੇ ਰੋਬ ਦੇ ਰਿਹਾ ਉਹਨੂੰ ਕੀ ਸਮਝ ਰਿਹਾ? ਨੀਵਾਂ। ਦੁਨਿਆਵੀ ਕਾਰਜ ਕਰਦਿਆਂ ਹੋਇਆਂ ਇਹ ਚੀਜ਼ਾਂ ਬੰਦੇ ਨੂੰ ਸਮਝ ਵਿੱਚ ਆਉਂਦੀਆਂ ਨੇ। ਸਾਡੇ ਘਰ ਵਿੱਚ ਕੋਈ ਮੇਡ ਕੰਮ ਕਰਦੀ ਹੈ, ਅਸੀਂ ਰੋਬ ਝਾੜ ਦਿੰਦੇ ਹਾਂ ਉਹਦੇ ਤੇ, ਅਸੀਂ ਕਹਿ ਦਿੰਦੇ ਹਾਂ ਵੀ ਤੂੰ ਇਹ ਕਿਉਂ ਕੀਤਾ, ਇਹ ਕਿਵੇਂ ਕੀਤਾ। ਪਰ ਜਦੋਂ ਮੈਂ ਬੇਨਤੀ ਕਰਾਂ ਗੁਰੂ ਘਰ ਵਿੱਚ ਆਏ ਨਾ, ਇਹਦਾ ਮਤਲਬ ਇਹ ਨਹੀਂ ਵੀ ਮੈਂ ਗੁਰੂ ਘਰ ਦਾ ਨੌਕਰ ਹਾਂ, ਚਾਕਰ ਹਾਂ ਤੇ ਮੈਂ ਤੁਹਾਨੂੰ ਤਾਂ ਕਹਿ ਰਿਹਾ, ਨਹੀਂ, ਇਹ ਇਕੁਅਲ ਹੈ ਸਾਡੇ ਸਾਰਿਆਂ ਲਈ। ਅੱਜ ਮੈਂ ਇੱਥੇ, ਅੱਜ ਮੈਂ ਇੱਥੇ ਨਾ ਹੋਵਾਂ, ਕੱਲ੍ਹ ਨੂੰ ਮੈਂ ਕਿਤੇ ਹੋਰ ਵੀ ਹੋਵਾਂ, ਤੇ ਮੇਰੇ ਮਨ ਦੇ ਅੰਦਰ ਵੀ ਇਹ ਭਾਵ ਇਹੀ ਬਣਿਆ ਰਹਿਣਾ ਚਾਹੀਦਾ ਵੀ ਨਹੀਂ, ਗੁਰੂ ਘਰ ਦੇ ਵਿੱਚ ਸਾਰੇ ਇੱਕ ਬਰਾਬਰ ਨੇ, ਇੱਥੇ ਕੋਈ ਵੱਡਾ ਕੋਈ ਛੋਟਾ ਨਹੀਂ। ਇਸ ਕਰਕੇ ਸਾਧ ਸੰਗਤ ਜੀ, ਜਿਹੜਾ ਭਾਵ ਭਾਈ ਬਾਬਾ ਸ਼੍ਰੀ ਚੰਦ ਦੇ ਮਨ ਵਿੱਚ ਪੈਦਾ ਹੋਇਆ, ਉਹ ਭਾਵ ਅੱਜ ਸਾਡੇ ਮਨਾਂ ਵਿੱਚ ਵੀ ਹੈ। ਦੂਰੀ ਬਣ ਗਈ ਨਾ ਗੁਰੂ ਤੋਂ, ਇਸ ਭਾਵ ਨੇ ਦੂਰੀ ਬਣਾ ਦਿੱਤੀ। ਬਾਬੇ ਨਾਨਕ ਨੇ ਜਦੋਂ ਭਾਈ ਲਹਿਣੇ ਨੂੰ ਆਵਾਜ਼ ਮਾਰੀ ਤੇ ਭਾਈ ਲਹਿਣੇ ਨੇ ਇਹ ਨਹੀਂ ਆਖਿਆ ਵੀ ਸਤਿਗੁਰੂ ਜੀ ਮੈਂ ਕਿਉਂ ਜਾਵਾਂ, ਮੈਂ ਕਿਉਂ ਲੋਟੇ ਨੂੰ ਪਾਣੀ ਵਿੱਚੋਂ ਕੱਢਾਂ, ਤੁਸੀਂ ਕਿਸੇ ਹੋਰ ਨੂੰ ਕਹਿ ਦਿਓ। ਮੇਰੇ ਸਤਿਗੁਰ ਪਾਤਸ਼ਾਹ ਜੀ ਦਾ ਇਸ਼ਾਰਾ ਹੋਣ ਦੀ ਦੇਰ ਸੀ, ਭਾਈ ਲਹਿਣਾ ਜੀ ਉਸ ਲੋਟੇ ਨੂੰ ਉਸ ਗੰਦੇ ਪਾਣੀ ਵਿੱਚੋਂ ਕੱਢ ਕੇ, ਧੋ ਕੇ, ਮਾਂਜ ਕੇ, ਸਾਫ਼ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਅੱਗੇ ਰੱਖ ਦਿੰਦੇ ਨੇ। ਹੁਣ ਗੱਲ ਆ ਗਈ ਜਿਹੜੇ ਆਪਾਂ ਸ਼ਬਦ ਦੀ ਗੱਲ ਕਰ ਰਹੇ ਹਾਂ। ਸਾਹਿਬ ਕਹਿੰਦੇ ਨੇ Manmukh Baalak ਬਿਰਧ ਸਮਾਨ ਹੈ। ਹੁਣ ਇੱਥੇ ਦੋ ਗੱਲਾਂ ਨੇ, ਇੱਕ ਪਾਸੇ ਬਾਬਾ ਸ਼੍ਰੀ ਚੰਦ ਨੇ, ਦੂਜੇ ਪਾਸੇ ਬਾਬਾ ਲਹਿਣਾ ਜੀ ਨੇ। ਮੇਰੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਸਰੀਰ ਕਰਕੇ ਬਾਬਾ ਸ਼੍ਰੀ ਚੰਦ ਜੀ ਬਾਬਾ ਭਾਈ ਲਹਿਣੇ ਤੋਂ ਉਮਰ ਉਮਰ ਵਿੱਚੋਂ ਛੋਟੇ ਨੇ, ਇੰਨੇ ਛੋਟੇ ਨੇ ਵੀ ਅਜੇ ਬਾਲਕ ਨੇ, ਤੇ ਭਾਈ ਲਹਿਣਾ ਜੀ ਉਹ ਜਵਾਨੀ ਵਿੱਚ ਨੇ। ਹੁਣ ਉਮਰ ਕਰਕੇ ਵੀ ਫਰਕ ਹੈ ਨਾ, ਇੱਕ ਬਾਲਪਨ ਹੈ, ਇੱਕ ਜਵਾਨੀ ਹੈ। ਪਰ ਦਾਤਾ ਜੀ ਕੀ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਨੇ Manmukh Baalak ਬਿਰਧ ਸਮਾਨ ਹੈ। ਜਿਹੜਾ ਗੁਰੂ ਤੋਂ ਬੇਮੁਖ ਹੋ ਗਿਆ, ਪਾਤਸ਼ਾਹ ਕਹਿੰਦੇ ਨੇ ਉਹ ਆਤਮਿਕ ਤੌਰ ਤੇ ਇੰਨਾ ਕਮਜ਼ੋਰ ਹੋ ਗਿਆ ਕਿ ਉਹ ਬਾਲਕ ਵੀ ਬਿਰਧ ਦੇ ਸਮਾਨ ਹੈ, ਉਹ ਬਾਲਕ ਵੀ ਦਾਤਾ ਜੀ ਕਹਿੰਦੇ ਨੇ ਬਜ਼ੁਰਗੀ ਦੇ ਸਮਾਨ ਹੈ। ਉਹ ਆਤਮਿਕ ਜੀਵਨ ਦਾ ਪੈਂਡਾ, ਚੰਗੇ ਕਰਮਾਂ ਦਾ ਪੈਂਡਾ ਤੈਅ ਨਹੀਂ ਕਰ ਸਕਦਾ।
ਉਹਨੂੰ ਚੰਗੇ ਪਾਸੇ ਚੱਲਣ ਦੀ ਆਖੋ, ਉਹ ਮਾੜੇ ਵਾਲੇ ਪਾਸੇ ਜਾਏਗਾ। ਕਿਉਂ? ਕਿਉਂਕਿ ਮਨਮੁਖ ਹੈ। ਇਸ ਕਰਕੇ ਦਾਤਾ ਜੀ ਕਹਿੰਦੇ ਨੇ ਮਨਮੁਖ ਬੰਦਾ ਬਾਲਕ ਬਿਰਧ ਸਮਾਨ ਹੈ। ਉਹ ਸਰੀਰ ਕਰਕੇ ਭਾਵੇਂ ਕਿੰਨਾ ਵੀ ਬਲਵਾਨ ਕਿਉਂ ਨਾ ਹੋਵੇ, ਪਰ ਦਾਤਾ ਜੀ ਕਹਿੰਦੇ ਨੇ ਉਹ ਗੁਰੂ ਤੋਂ ਬੇਮੁਖ ਹੋ ਗਿਆ। ਹੁਣ ਛੋਟੀ ਜਿਹੀ ਐਗਜ਼ਾਮਪਲ ਇੱਕ ਹੋਰ। ਅਨੰਦਪੁਰ ਸਾਹਿਬ ਜੀ ਦਾ ਕਿਲਾ ਹੈ ਤੇ ਅਨੰਦਪੁਰ ਸਾਹਿਬ ਜੀ ਦੀ ਦੂਜੀ ਜੰਗ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਸਿੱਖ ਆ ਕੇ ਕਹਿੰਦੇ ਨੇ, ਦਾਤਾ ਜੀ, ਇੱਕ ਲੰਮੇ ਘੇਰੇ ਤੋਂ ਬਾਅਦ ਸਾਨੂੰ ਸੂਹੀਆਂ ਨੇ ਖਬਰ ਦਿੱਤੀ ਹੈ ਵੀ ਕੱਲ ਨੂੰ ਮੁਗਲ ਫੌਜਾਂ ਨੇ ਅਨੰਦਪੁਰ ਦੇ ਕਿਲੇ ਦਾ ਦਰਵਾਜ਼ਾ ਤੋੜਨਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ, ਉਹ ਕਿਵੇਂ ਤੋੜਨਗੇ? ਪਾਤਸ਼ਾਹ ਜੀ, ਅਸੀਂ ਸੁਣਿਆ ਹੈ ਕਿ ਉਹਨਾਂ ਨੇ ਇੱਕ ਹਾਥੀ ਲਿਆਂਦਾ ਹੈ, ਔਰ ਹਾਥੀ ਵੀ ਉਹ ਜਿਹੜਾ ਬੜਾ ਬਲਵਾਨ, ਤੇ ਉਹਨੂੰ ਸਾਰੇ ਪਾਸੇ ਉਹਨਾਂ ਉਹਨਾਂ ਨੇ ਸੰਜੂਆਂ ਨਾਲ ਮੜ ਦਿੱਤਾ ਹੈ। ਉਹਦੀ ਸੁੰਡ ਤੇ, ਪੈਰਾਂ ਤੇ, ਸਰੀਰ ਤੇ, ਸਾਰੇ ਪਾਸੇ ਲੋਹਾ ਹੀ ਲੋਹਾ ਮੜ ਦਿੱਤਾ ਉਹਨੂੰ, ਤੇ ਉਹਦੇ ਮੱਥੇ ਤੇ ਬੰਨ ਦਿੱਤੀਆਂ ਨੇ ਤਵੀਆਂ। ਤੇ ਦਾਤਾ ਜੀ, ਉਹ ਉਸ ਹਾਥੀ ਨੂੰ ਸਵੇਰੇ ਉਹਨਾਂ ਨੇ ਸ਼ਰਾਬ ਪਿਆਣੀ ਹੈ, ਐਨ ਨਸ਼ੇ ਦੇ ਵਿੱਚ ਗੜੁੰਦ ਕਰਕੇ ਨਾ ਉਹਨੂੰ, ਤੇ ਉਹਨੂੰ ਸਤਿਗੁਰੂ ਜੀ ਅਨੰਦਪੁਰ ਵੱਲ ਤੋਰ ਦੇਣਾ। ਹਾਥੀ ਮਸਤਿਆ ਹੋਇਆ ਅਨੰਦਪੁਰ ਵੱਲ ਆਏਗਾ, ਪਿੱਛੋਂ ਉਹਨਾਂ ਨੇ ਮਾਰਨੀਆਂ ਨੇ ਚੋਭਾਂ, ਤੇ ਜਦੋਂ ਅਨੰਦਪੁਰ ਦੇ ਕਿਲੇ ਵੱਲ ਆਏਗਾ ਤੇ ਅਨੰਦਪੁਰ ਦਾ ਕਿਲੇ ਦਾ ਦਰਵਾਜ਼ਾ ਤੋੜ ਕੇ ਅੰਦਰ ਆ ਜਾਏਗਾ, ਪਿੱਛੇ ਹਜ਼ਾਰਾਂ ਦੀ ਗਿਣਤੀ ਵਿੱਚ ਫੌਜਾਂ ਆ ਜਾਣਗੀਆਂ। ਸਤਿਗੁਰੂ ਜੀ, ਕੱਲ ਨੂੰ ਅਨੰਦਪੁਰ ਸਾਹਿਬ ਦੇ ਕਿਲੇ ਉੱਪਰ ਇਹਨਾਂ ਮੁਗਲਾਂ ਨੇ ਕਬਜ਼ਾ ਕਰ ਲੈਣਾ ਹੈ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹੱਸ ਕੇ ਪਤਾ ਕੀ ਕਹਿੰਦੇ? ਕਹਿਣ ਲੱਗੇ, ਕੋਈ ਗੱਲ ਨਹੀਂ ਜੀ, ਉਹਨਾਂ ਕੋਲੋਂ ਹਾਥੀ ਏ ਤੇ ਸਾਡੇ ਕੋਲੋਂ ਵੀ ਹਾਥੀ ਹੈਗਾ ਏ। ਸਿੱਖ ਕਹਿੰਦੇ, ਸਤਿਗੁਰੂ ਜੀ, ਤੁਹਾਡੇ ਕੋਲੋਂ ਕਿਹੜਾ ਹਾਥੀ ਹੈਗਾ? ਪਾਤਸ਼ਾਹ ਕਹਿਣ ਲੱਗੇ, ਸਾਡਾ ਦੁਨੀ ਚੰਦ ਹਾਥੀ ਨਾਲੋਂ ਘੱਟ ਥੋੜਾ ਹੈ। ਦੁਨੀ ਚੰਦ ਸੀ ਗੁਰੂ ਘਰ ਦੇ ਅੰਦਰ ਲੰਗਰ ਦੀ ਸੇਵਾ ਕਰਨ ਵਾਲਾ, ਰਸੋਈਆ, ਲੰਗਰਾਂ ਦੀ ਸੇਵਾ ਕਰਦਾ, ਸਰੀਰ ਕਰਕੇ ਬੜਾ ਸੁਡੋਲ, ਸੱਤ ਫੁੱਟ ਦੀ ਹਾਈਟ ਇਹਦੀ, ਸਰੀਰ ਕਰਕੇ ਬੜਾ ਬਲਵਾਨ। ਸਤਿਗੁਰ ਕਹਿੰਦੇ, ਕੋਈ ਗੱਲ ਨਹੀਂ, ਸਾਡਾ ਦੁਨੀ ਚੰਦ ਉਸ ਹਾਥੀ ਦਾ ਮੁਕਾਬਲਾ ਕਰੇਗਾ। ਦੁਨੀ ਚੰਦ ਘਬਰਾ ਗਿਆ ਗੁਰੂ ਦੀ ਇੰਨੀ ਗੱਲ ਸੁਣ ਕੇ ਵੀ ਸਵੇਰੇ ਮੈਂ ਹਾਥੀ ਦਾ ਮੁਕਾਬਲਾ ਕਰਾਂਗਾ, ਉਹ ਵੀ ਉਸ ਹਾਥੀ ਦਾ ਜਿਹਨੇ ਸ਼ਰਾਬ ਪੀਤੀ ਹੋਏਗੀ, ਜਿਹੜਾ ਲੋਹੇ ਦੀਆਂ ਸੰਜੋਆਂ ਵਿੱਚ ਮੜਿਆ ਹੋਏਗਾ, ਉਹਦਾ ਮੁਕਾਬਲਾ ਕਿਵੇਂ ਕਰਾਂਗਾ? ਉਹ ਰਾਤ ਨੂੰ ਕਿਲੇ ਦੀ ਕੰਧ ਟੱਪਦਾ, ਉੱਪਰੋਂ ਛਲਾਂਗ ਮਾਰਦਾ ਕਿਲੇ ਦੀ ਕੰਧ ਤੋਂ, ਲੱਤ ਵੀ ਟੁੱਟਦੀ ਏ, ਭੱਜ ਜਾਂਦਾ, ਘਰ ਪਹੁੰਚ ਜਾਂਦਾ। ਘਰ ਜਾ ਕੇ ਵੀ ਜ਼ਿਆਦਾ ਲੰਮਾ ਸਮਾਂ ਨਹੀਂ ਜੀਵਤ ਰਿਹਾ, ਮੌਤ ਹੋ ਗਈ ਉਹਦੀ ਛੇਤੀ। ਪਰ ਖਿਆਲ ਕਰਿਓ, ਬੇਮੁਖ ਹੋ ਗਿਆ ਨਾ ਗੁਰੂ ਤੋਂ, ਗੁਰੂ ਤੋਂ ਮਨਮੁਖ ਹੋ ਗਿਆ ਨਾ। ਹੁਣ ਸਤਿਗੁਰ ਕਹਿੰਦੇ ਨੇ ਸਰੀਰ 'ਚ ਬਲ ਬੜਾ ਹੈ, ਪਰ ਜਦੋਂ ਗੁਰੂ ਤੋਂ ਬੇਮੁਖ ਹੋ ਗਿਆ, ਦਾਤਾ ਜੀ ਕਹਿੰਦੇ ਨੇ ਆਤਮਿਕ ਜੀਵਨ ਵੱਲੋਂ ਕਮਜ਼ੋਰ ਹੋ ਗਿਆ। ਤੇ ਜਿਹੜਾ ਆਤਮਿਕ ਜੀਵਨ ਵੱਲੋਂ ਕਮਜ਼ੋਰ ਹੁੰਦਾ ਹੈ, ਉਹ ਸੰਸਾਰ ਦੇ ਅੰਦਰ ਦੁਨਿਆਵੀ ਸੁੱਖ ਨਹੀਂ ਮਾਣ ਸਕਦਾ ਕਦੇ।
ਫਿਰ ਸਤਿਗੁਰ ਨੇ ਸਵੇਰ ਦੇ ਵਕਤ ਜਦੋਂ ਪਤਾ ਲੱਗਾ, ਫਿਰ ਸਤਿਗੁਰ ਨੇ ਉਸ ਵਕਤ ਭਾਈ ਬਚਿੱਤਰ ਸਿੰਘ ਨੂੰ ਤੋਰਿਆ। ਤੇ ਭਾਈ ਬਚਿੱਤਰ ਸਿੰਘ ਜੀ ਉਹ ਬਿਲਕੁਲ ਨੋਰਮਲ ਜੇ ਕੱਦ ਦੇ, ਸਾਢੇ ਕੁ ਪੰਜ ਫੁੱਟ ਦੀ ਹਾਈਟ, ਕੋਈ ਸਰੀਰ ਕਰਕੇ ਵੀ ਇੰਨੇ ਸੁਡੌਲ ਨਹੀਂ, ਪਰ ਗੁਰੂ ਦਾ ਥਾਪੜਾ ਲੈ ਕੇ ਹਾਥੀ ਨਾਲ ਜੂਝੇ ਤੇ ਹਾਥੀ ਦਾ ਮੂੰਹ ਵੀ ਮੋੜਿਆ ਉਹਨਾਂ ਨੇ। ਹੁਣ ਇਹ ਇਤਿਹਾਸ ਦੀ ਗੱਲ ਹੈ। ਸਤਿਗੁਰ ਨੇ ਇਹਦੇ ਅੰਦਰ ਦੋ ਗੱਲਾਂ ਐਗਜ਼ਾਮਪਲਾਂ ਰੱਖ ਦਿੱਤੀਆਂ। ਇੱਕ, ਜਿਹੜਾ ਗੁਰੂ ਤੋਂ ਬੇਮੁਖ ਹੈ, ਸਤਿਗੁਰ ਕਹਿੰਦੇ ਨੇ Manmukh Baalak ਬਿਰਧ ਸਮਾਨ ਹੈ। ਉਹ ਸਰੀਰ ਕਰਕੇ ਤੇ ਦੁਨੀ ਚੰਦ ਬੜਾ ਤਾਕਤਵਰ ਏ, ਪਰ ਮਨ ਕਰਕੇ ਇੰਨਾ ਗੁਰੂ ਤੋਂ ਬੇਮੁਖ ਹੋਇਆ, ਸਤਿਗੁਰ ਕਹਿੰਦੇ ਨੇ ਉਹ ਉਹਦੀ ਤਾਕਤ ਬਜ਼ੁਰਗੀ ਵਰਗੀ ਹੋ ਗਈ। ਬਜ਼ੁਰਗੀ ਵਰਗੀ ਇਸ ਕਰਕੇ ਕਿਉਂਕਿ ਜਦੋਂ ਬੰਦਾ ਬਜ਼ੁਰਗ ਹੁੰਦਾ ਹੈ, ਉਹ ਕਹਿੰਦਾ ਮੇਰੇ ਕੋਲ ਹੁਣ ਬਲ ਨਹੀਂ। ਸਤਿਗੁਰ ਜੀ ਕਹਿੰਦੇ ਨੇ Manmukh Baalak ਬਿਰਧ ਸਮਾਨ ਹੈ, ਜਿਨ੍ਹਾਂ ਅੰਤਰ ਹਰ ਸੁਰਤ ਨਾ, ਜਿਨ੍ਹਾਂ ਦੇ ਅੰਦਰ ਪ੍ਰਮਾਤਮਾ ਦੀ ਸੁਰਤ ਨਹੀਂ, ਜਿਨ੍ਹਾਂ ਦੇ ਅੰਦਰ ਰੱਬ ਜੀ ਦਾ ਗਿਆਨ ਨਹੀਂ, ਜਿਨ੍ਹਾਂ ਦੇ ਅੰਦਰ ਪ੍ਰਮਾਤਮਾ ਦੀ ਅਕਥ ਕਥਾ ਨਹੀਂ, ਦਾਤਾ ਜੀ ਕਹਿੰਦੇ ਨੇ ਉਹ ਮਨਮੁਖ ਬਾਲਕ ਭਾਵ ਜਵਾਨੀ ਦੇ ਅੰਦਰ ਵੀ ਤਾਕਤ ਦੇ ਹੁੰਦਿਆਂ ਵੀ ਆਤਮਿਕ ਤੌਰ ਤੇ ਇੰਨੇ ਕਮਜ਼ੋਰ ਨੇ। ਕਿਉਂ ਕਮਜ਼ੋਰ ਨੇ? ਕਿਉਂਕਿ ਉਹਨਾਂ ਕੋਲੋਂ ਪ੍ਰਮਾਤਮਾ ਦੀ ਸੁਰਤ ਨਹੀਂ ਹੈ। ਇਸ ਕਰਕੇ ਸਤਿਗੁਰ ਕਹਿੰਦੇ ਨੇ ਰੱਬ ਜੀ ਦੀ ਸੁਰਤ ਨੂੰ ਆਪਣੇ ਜੀਵਨ ਦਾ ਆਧਾਰ ਬਣਾ। ਜਦੋਂ ਤੁਸੀਂ ਇਹ ਬਚਨ ਪੜ੍ਹਦੇ ਹੋ ਨਾ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਹੁਣ ਇਹ ਤੇ ਸਤਿਗੁਰੂ ਜੀ ਸੂਰਮੇ ਦੀ ਐਗਜ਼ਾਮਪਲ ਦੇ ਕੇ ਕਹਿੰਦੇ ਪਏ ਨੇ ਕਿ ਜਿਹਨੂੰ ਪਰਮਾਤਮਾ ਦੇ ਨਾਮ ਦਾ ਰੰਗ ਲੱਗਾ ਉਹ ਅਸਲੀ ਸੂਰਮਾ ਏ, ਉਹ ਨਹੀਂ ਜਿਹੜਾ ਛੇ ਫੁੱਟ ਸਾਢੇ ਛੇ ਫੁੱਟ ਦੀ ਹਾਈਟ ਤੇ ਸਰੀਰ ਕਰਕੇ ਬੜਾ ਸੁਡੌਲ। ਸਤਿਗੁਰ ਕਹਿੰਦੇ ਨੇ ਐਸੇ ਸੂਰਮੇ ਮੈਂ ਮੈਦਾਨਾਂ ਵਿੱਚ ਹਾਰਦੇ ਵੇਖੇ ਨੇ, ਪਰ ਜਿਹੜਾ ਪਰਮਾਤਮਾ ਦੇ ਵੱਲੋਂ ਆਤਮਿਕ ਤੌਰ ਤੇ ਮਾਲਕ ਦੀ ਕਿਰਪਾ ਦਾ ਪਾਤਰ ਬਣ ਕੇ ਆਤਮਿਕ ਤੌਰ ਤੇ ਉੱਚੀ ਅਵਸਥਾ ਦਾ ਮਾਲਕ ਬਣ ਜਾਂਦਾ, ਉਹ ਕਦੀ ਜੀਵਨ ਦੇ ਵਿੱਚ ਬਾਜੀ ਹਾਰਦਾ ਨਹੀਂ। ਇਸ ਕਰਕੇ ਸਤਿਗੁਰ ਕਹਿੰਦੇ ਨੇ ਫਿਰ ਉਹ ਜਦੋਂ ਸੁਰਤ ਜਿਨ੍ਹਾਂ ਅੰਤਰ ਹਰ ਸੁਰਤ ਨਹੀਂ, ਤੇ ਜਿਨ੍ਹਾਂ ਕੋਲੋਂ ਰੱਬ ਜੀ ਦੀ ਸੁਰਤੀ ਨਹੀਂ, ਗਿਆਨ ਨਹੀਂ, ਸੋਝੀ ਨਹੀਂ, ਪਾਤਸ਼ਾਹ ਕਹਿੰਦੇ ਨੇ ਵਿੱਚ ਹਉਮੈ ਕਰਮ ਕਮਾਵਦੇ, ਉਹ ਸਾਰੇ ਕੰਮ ਹਉਮੈ ਦੇ ਅਧੀਨ ਹੋ ਕੇ ਕਰਨਗੇ। ਹਰ ਕਰਮ ਦੀ ਹਉਮੈ, ਧਰਮ ਦੀ ਹਉਮੈ, ਸੰਸਾਰ ਦੇ ਪਦਾਰਥਾਂ ਦੀ ਹਉਮੈ। ਸਾਧ ਸੰਗਤ ਜੀ ਇੱਕ ਚੇਤੇ ਰੱਖੀ, ਦੁਨਿਆਵੀ ਚੀਜ਼ਾਂ ਦੀ ਹਉਮੈ ਹੋਵੇ ਨਾ ਬੰਦੇ ਨੂੰ ਸਮਝ ਆਉਂਦੀ, ਇਹਨੂੰ ਸਮਝ ਨਹੀਂ। ਜਦੋਂ ਬੰਦੇ ਨੂੰ ਧਰਮ ਦੀ ਹਉਮੈ ਹੋ ਜਾਂਦੀ ਹੈ ਨਾ ਵੀ ਮੈਂ ਧਰਮੀ ਹਾਂ, ਇਸ ਹਉਮੈ ਤੋਂ ਕੋਈ ਨਹੀਂ, ਇਸ ਹਉਮੈ ਦੇ ਵਿੱਚ ਜੀਣ ਵਾਲਾ ਕਦੇ ਨਹੀਂ ਬਚ ਸਕਦਾ। ਦਾਤਾ ਜੀ ਕਹਿੰਦੇ ਨੇ ਵਿੱਚ ਹਉਮੈ ਕਰਮ ਕਮਾਵਦੇ ਸਭ ਧਰਮ ਰਾਏ ਕੈ ਜਾਹੀ। ਫਿਰ ਪਾਤਸ਼ਾਹ ਕਹਿੰਦੇ ਨੇ ਸਾਰੇ ਧਰਮ ਰਾਏ ਦੇ ਅਧੀਨ ਹੁੰਦੇ ਨੇ, ਭਾਵ ਉਹ ਸਾਰੇ ਸਜ਼ਾ ਦੇ ਭਾਗੀ ਬਣਦੇ ਨੇ। ਧਰਮ ਰਾਏ ਦੇ ਮਤਲਬ ਅਧੀਨ ਹੋਣ ਦਾ ਮਤਲਬ ਹੈ, ਵੈਸੇ ਧਰਮ ਰਾਏ ਦੇ ਅਰਥ ਜਿਹੜੇ ਨੇ ਉਹ ਧਰਮ ਰਾਜ ਕਰਨੇ ਆਪਾਂ, ਤੇ ਜਦੋਂ ਧਰਮ ਰਾਜ ਦੇ ਅਰਥ ਕਰਨੇ ਆ ਤੇ ਆਪਾਂ ਕਹਿੰਦੇ ਰੱਬ ਦਾ ਕੋਈ ਜਮਦੂਤ ਹੈ। ਵੈਸੇ ਧਰਮ ਰਾਏ ਦੋ ਸ਼ਬਦਾਂ ਦੇ ਜਦੋਂ ਤੁਸੀਂ ਅਰਥ ਕਰਦੇ ਹੋ, ਧਰਮ ਰਾਏ, ਰਾਏ ਦਾ ਮਤਲਬ ਹੁੰਦਾ ਰਾਜਾ, ਧਰਮ ਦਾ ਨਿਆਂ ਕਰਨ ਵਾਲਾ, ਧਰਮ ਦਾ ਰਾਜਾ। ਧਰਮ ਦਾ ਰਾਜਾ ਕੌਣ ਹੈ? ਪਰਮਾਤਮਾ ਆਪ ਹੈ। ਤੇ ਸਤਿਗੁਰ ਕਹਿੰਦੇ ਨੇ ਉਹ ਰੱਬ ਜੀ ਦੇ ਵੱਸ ਵਿੱਚ ਪੈਂਦੇ ਨੇ, ਭਾਵ ਉਹਨਾਂ ਨੂੰ ਉਹਨਾਂ ਦੀ ਉਸ ਕੀਤੀ ਹੋਈ ਹਉਮੈ ਦੀ ਸਜ਼ਾ ਮਿਲਦੀ ਹੈ, ਉਹਨਾਂ ਦੇ ਕਰਮਾਂ ਦਾ ਫਲ ਮਿਲਦਾ ਹੈ। ਤੇ ਪਾਤਸ਼ਾਹ ਕਹਿੰਦੇ ਨੇ ਗੁਰਮੁਖ ਅੱਛੇ ਨਿਰਮਲੇ, ਪਰ ਜਿਹੜੇ ਗੁਰੂ ਨਾਲ ਜੁੜ ਗਏ ਉਹ ਚੰਗੇ ਜੀਵਨ ਵਾਲੇ ਹੋ ਗਏ, ਨਿਰਮਲ ਹੋ ਗਏ। ਗੁਰ ਕੈ ਸ਼ਬਦ ਸੁਭਾਏ, ਕਿਉਂਕਿ ਉਹ ਗੁਰੂ ਦੇ ਸ਼ਬਦ ਨੂੰ ਆਪਣਾ ਆਧਾਰ ਬਣਾ ਲੈਂਦੇ ਨੇ। ਉਹਨਾਂ ਨੇ ਗੁਰੂ ਦੇ ਸ਼ਬਦ ਨੂੰ ਆਪਣਾ ਜੀਵਨ ਬਣਾ ਲਿਆ। ਉਹਨਾਂ ਮੈਲ ਪਤੰਗ ਨਾ ਲੱਗਈ। ਸਤਿਗੁਰ ਕਹਿੰਦੇ ਨੇ ਉਹਨਾਂ ਦੇ ਜੀਵਨ ਦੇ ਵਿੱਚ ਉਹਨਾਂ ਦੇ ਮਨ ਨੂੰ ਕੋਈ ਸੰਸਾਰ ਦੀ ਮੈਲ ਨਹੀਂ ਲੱਗਦੀ, ਜੇ ਚੱਲਣ ਸਤਿਗੁਰ ਪਾਏ, ਪਰ ਤਾਂ ਜੇ ਉਹ ਗੁਰੂ ਦੇ ਹੁਕਮ ਵਿੱਚ ਚੱਲਦੇ ਹੋਣ। ਜਿਹੜੇ ਜਿਹੜੇ ਗੁਰੂ ਦੇ ਹੁਕਮ ਵਿੱਚ ਚੱਲਦੇ ਨੇ ਉਹ ਸੰਸਾਰ ਦੀ ਹਰ ਮੈਲ ਤੋਂ ਬਚ ਜਾਂਦੇ ਨੇ। ਜਿਹੜੇ ਗੁਰੂ ਦੇ ਹੁਕਮ ਤੋਂ ਬਾਗੀ ਹੁੰਦੇ ਨੇ, ਦਾਤਾ ਜੀ ਕਹਿੰਦੇ ਨੇ ਉਹ ਸੰਸਾਰ ਦੀ ਹਉਮੈ ਵਿੱਚ ਪੈ ਕੇ ਪ੍ਰਮਾਤਮਾ ਦੇ ਵੱਸ ਹੁੰਦੇ ਨੇ। ਮਨਮੁਖ ਜੂਠ ਨਾ ਉਤਰੇ, ਮਨਮੁਖ ਬੰਦਿਆਂ ਦੇ ਜੀਵਨ ਵਿੱਚੋਂ ਇਹ ਹਉਮੈ ਦੀ ਜੂਠ, ਵਿਕਾਰਾਂ ਦੀ ਜੂਠ ਸਤਿਗੁਰ ਕਹਿੰਦੇ ਨੇ ਕਦੇ ਵੀ ਨਹੀਂ ਉਤਰਦੀ। ਭਾਵੇਂ ਉਹ ਜਿੰਨੇ ਮਰਜ਼ੀ ਤੀਰਥ ਨਹਾ ਲੈਣ, ਭਾਵੇਂ ਜਿੰਨੀਆਂ ਮਰਜ਼ੀ ਚੋਬੀਆਂ ਲਾ ਲੈਣ ਜਾ ਜਾ ਕੇ, ਜਿੰਨੇ ਮਰਜ਼ੀ ਬਾਹਰ ਮੁਖੀ ਧਰਮ ਦੇ ਕਰਮ ਕਰ ਲੈਣ, ਪਰ ਸਤਿਗੁਰ ਕਹਿੰਦੇ ਨੇ ਜੇ ਸੋ ਧੋਵਨ ਪਾਏ, ਜਿੰਨਾ ਮਰਜ਼ੀ ਉਹ ਸਰੀਰ ਨੂੰ ਧੋ ਲੈਣ, ਨਾਨਕ ਗੁਰਮੁਖ ਮੇਲੀ। ਨਾਨਕ ਜੀ ਜਿਹੜੇ ਗੁਰੂ ਨਾਲ ਜੁੜੇ ਉਹ ਪ੍ਰਮਾਤਮਾ ਦੇ ਨਾਲ ਮਿਲ ਗਏ। ਗੁਰ ਕੈ ਅੰਕ ਸਮਾਏ, ਕਿਉਂ? ਕਿਉਂਕਿ ਉਹ ਗੁਰੂ ਦੇ ਗਲੇ ਨਾਲ ਮਿਲ ਗਏ। ਅੰਕ ਦਾ ਮਤਲਬ ਹੈ ਗੁਰੂ ਦੇ ਕੰਠ ਨਾਲ ਮਿਲਣਾ, ਗੁਰੂ ਦੇ ਅੰਗ ਨਾਲ ਮਿਲਣਾ, ਗੁਰੂ ਦੇ ਚਰਨਾਂ ਨਾਲ ਮਿਲਣਾ। ਗੁਰੂ ਦੀ ਗੋਦ ਉਹਨਾਂ ਨੂੰ ਮਿਲ ਗਈ ਜਿਨ੍ਹਾਂ ਨੇ ਸਤਿਗੁਰ ਦੇ ਉਪਦੇਸ਼ ਨੂੰ ਕਮਾ ਲਿਆ। ਇਸ ਕਰਕੇ ਇਹਨਾਂ ਦੋਨਾਂ ਸ਼ਬਦਾਂ ਵਿੱਚ ਮੇਰੇ ਦਾਤਾ ਜੀ ਨੇ ਆਤਮਿਕ ਜੀਵਨ ਤੋਂ ਕਮਜ਼ੋਰ ਬੰਦੇ ਦੀ ਉਦਾਹਰਨ ਤੇ ਆਤਮਿਕ ਜੀਵਨ ਦੇ ਅੰਦਰ ਸੁਡੋਲ ਅਵਸਥਾ ਵਿੱਚ ਵਿਚਰਨ ਵਾਲੇ ਦੀ ਐਗਜ਼ਾਮਪਲ ਦਿੱਤੀ ਹੈ ਕਿ ਜਿਹੜੇ ਗੁਰੂ ਨਾਲ ਜੁੜੇ ਨੇ ਉਹ ਆਤਮਿਕ ਤੌਰ ਤੇ ਕਦੀ ਕਮਜ਼ੋਰ ਨਹੀਂ ਹੁੰਦੇ। ਜਿਹੜੇ ਗੁਰੂ ਤੋਂ ਬੇਮੁਖ ਨੇ ਉਹ ਸਰੀਰ ਕਰਕੇ ਭਾਵੇਂ ਜਿੰਨੇ ਮਰਜ਼ੀ ਬਲਵਾਨ ਨੇ, ਪਰ ਆਤਮਿਕ ਤੌਰ ਤੇ ਬਹੁਤ ਕਮਜ਼ੋਰ ਨੇ ਤੇ ਉਹਨਾਂ ਦਾ ਜੀਵਨ ਕੈਸਾ ਹੁੰਦਾ ਹੈ, ਇਹ ਸਤਿਗੁਰ ਨੇ ਇਸ ਪਾਵਨ ਸ਼ਬਦ ਵਿੱਚ ਬਿਆਨ ਕੀਤਾ। ਦਾਤਾ ਜੀ ਰਹਿਮਤ ਕਰਨ, ਇਹਨਾਂ ਪਾਵਨ ਬਚਨਾਂ ਨੂੰ ਸਮਝਣ ਦੀ ਦਾਤ ਆਪਣੇ ਚਰਨਾਂ ਵਿੱਚੋਂ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰਨ। ਹੋਈਆਂ ਗਲਤੀਆਂ ਬਖਸ਼ ਲੈਣੀਆਂ ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ। ਸਾਧ ਸੰਗਤ ਜੀ, ਪਿਛਲੇ ਦਿਨਾਂ ਤੋਂ ਲੈ ਕਰਕੇ ਇਹ ਬੇਨਤੀ ਨਿਰੰਤਰ ਆਪ ਜੀ ਦੇ ਚਰਨਾਂ ਵਿੱਚ ਕਰ ਰਹੇ ਹਾਂ ਕਿ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਪੁਰਬ ਜਿਹੜਾ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਸ ਸਾਲ ਨਵੰਬਰ ਵਿੱਚ ਆ ਰਿਹਾ ਹੈ। ਉਸ ਉਪਲਕਸ਼ ਵਿੱਚ ਬੜਾ ਸੋਹਣਾ ਉਪਰਾਲਾ ਹੈ ਕਿ ਆਪਾਂ ਸਾਰੇ ਜੋ ਵੀ ਜਿੱਥੇ ਵੀ ਹੈ ਕੋਈ ਸਹਿਜ ਪਾਠ ਕਰ ਸਕਦਾ ਹੈ ਤੇ ਸਤਿਗੁਰਾਂ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਇੱਕ ਸਹਿਜ ਪਾਠ ਆਰੰਭ ਕਰੇ। ਬੜੇ ਵੱਡੇ ਤਲ ਤੇ ਇਹ ਉਪਰਾਲੇ।